Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 421 ਤੋਂ ਲੈ ਕੇ 422 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਅਸ਼ਟਪਦੀਆਂ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ ਰੂੜੀ ਗੁਰਬਾਣੀ, ਵੱਡੇ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਵਾਣੀ। ਮੈਂ ਓਲਗੀਆ ਓਲਗੀ ਹਮ ਸ਼ੋਰੂ ਥਾਰੇ, ਜਿਉ ਤੂੰ ਰਾਖੈ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਮੇਰਾ ਮਾਲਕ Waheguru Ji ਪਰਮਾਤਮਾ ਜੀ ਸੁੰਦਰ ਹੈ, ਉਹਦੀ ਜਿਹੜੀ ਬਾਣੀ ਹੈ ਇਹ ਧੁਰ ਕੀ ਬਾਣੀ ਇਹ ਵੀ ਬਹੁਤ ਸੁੰਦਰ ਹੈ। ਮਾਲਕ ਆਪ ਸੁੰਦਰ ਹੈ, ਉਹਦੀ ਬਾਣੀ ਵੀ ਸੁੰਦਰ ਹੈ। ਕਹਿੰਦੇ ਵੱਡੇ ਭਾਗਾਂ ਦੇ ਨਾਲ ਕਹਿੰਦੇ ਸਤਿਗੁਰ ਦੀ ਸ਼ਰਨ ਮਿਲਦੀ ਹੈ, ਤੇ ਜਦੋਂ ਜੀਵ ਨੂੰ ਸਤਿਗੁਰ ਦੀ ਸ਼ਰਨ ਪ੍ਰਾਪਤ ਹੁੰਦੀ ਹੈ ਫਿਰ ਉਹਨੂੰ ਸਭ ਤੋਂ ਉੱਚੀ ਆਤਮਿਕ ਅਵਸਥਾ ਮਿਲ ਜਾਂਦੀ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਦਾਸਾਂ ਦਾ ਦਾਸ, ਤੇਰਾ ਛੋਟਾ ਜਿਹਾ ਸੇਵਕ ਹਾਂ, ਜਿਵੇਂ ਵੀ ਤੈਨੂੰ ਚੰਗਾ ਲੱਗਦਾ ਮੈਨੂੰ ਉਵੇਂ ਹੀ ਰੱਖ। ਕਹਿੰਦੇ ਪਰ ਕਹਿੰਦੇ ਆਪਦਾ ਨਾਮ ਮੇਰੇ ਮੁਖ ਦੇ ਵਿੱਚ ਹਮੇਸ਼ਾ ਰੱਖ, ਮੈਂ ਤੇਰਾ ਨਾਮ ਹਮੇਸ਼ਾ ਹੀ ਜਪਦਾ ਰਹਾਂ। ਕਹਿੰਦੇ ਦਰਸ਼ਨ ਕੀ ਪਿਆਸਾ ਘਣੀ ਭਾਣੈ ਮਨ ਪਾਈਐ, ਮੇਰੇ ਠਾਕੁਰ ਹਾਥ ਵਡਿਆਈਆਂ ਭਾਣੈ ਪਤ ਪਾਈਐ। ਕਹਿੰਦੇ ਮੇਰੇ ਮਨ ਨੂੰ ਬੜੀ ਪਿਆਸ ਹੈ ਪਰਮੇਸ਼ਰ ਦੇ ਦਰਸ਼ਨਾਂ ਦੀ। ਕਹਿੰਦੇ ਪਰ ਇਹ ਪਰਮੇਸ਼ਰ ਦੀ ਰਜ਼ਾ ਹੈ ਕਿ ਜੀਵ ਦੇ ਮਨ ਵਿੱਚ ਪਰਮੇਸ਼ਰ ਪਿਆਰਾ ਲੱਗ ਜਾਏ। ਕਹਿੰਦੇ ਹੇ ਪਰਮੇਸ਼ਰ ਜੀ, ਸਭ ਤੇਰੇ ਹੱਥ ਵਡਿਆਈਆਂ ਨੇ। ਕਹਿੰਦੇ ਜਦੋਂ ਤੇਰੀ ਰਜ਼ਾ ਹੁੰਦੀ ਆ, ਤੇਰੀ ਰਜ਼ਾ ਵਿੱਚ ਹੀ ਸਾਨੂੰ ਤੇਰੇ ਦਰ ਤੋਂ ਇੱਜ਼ਤ ਮਿਲਦੀ ਆ। ਸਾਚੋ ਦੂਰ ਨ ਜਾਣੀਐ ਅੰਤਰ ਹੈ ਸੋਈ, ਜਹ ਦੇਖਾਂ ਤਹ ਰਵ ਰਹੇ ਕਿਨ ਕੀਮਤ ਹੋਈ। ਕਹਿੰਦੇ ਉਹ ਪਰਮੇਸ਼ਰ ਸੱਚਾ, ਕਹਿੰਦੇ ਸਾਡੇ ਅੰਦਰ ਹੀ ਆ, ਕਹਿੰਦੇ ਉਹਨੂੰ ਦੂਰ ਨਾ ਸਮਝੋ। ਕਹਿੰਦੇ ਜਿੱਥੇ ਵੀ ਦੇਖਦੇ ਆ ਹਰ ਇੱਕ ਜਗ੍ਹਾ ਤੇ ਉਹ ਵਿਆਪਕ ਹੈ, ਪਰ ਕੋਈ ਉਹਦੀ ਕੀਮਤ ਨਹੀਂ ਪਾ ਸਕਦਾ, ਉਹਦੇ ਗੁਣਾਂ ਦੀ ਕੀਮਤ ਨਹੀਂ ਕੋਈ ਪਾ ਸਕਿਆ।
ਆਪ ਕਰੇ ਆਪੇ ਹਰੇ ਵੇਖੈ ਵਡਿਆਈ, ਗੁਰਮੁਖ ਹੋਏ ਨਿਹਾਲੀਐ ਇਉ ਕੀਮਤ ਪਾਈ। ਕਹਿੰਦੇ ਇਹ ਪਰਮੇਸ਼ਰ ਦੀ ਆਪਦੀ ਬਜ਼ੁਰਗੀ ਹੈ ਕਿ ਆਪ ਹੀ ਸੰਸਾਰ ਨੂੰ ਰਚਦਾ ਹੈ, ਆਪ ਹੀ ਸੰਸਾਰ ਦਾ ਅੰਤ ਕਰਦਾ ਹੈ। ਕਹਿੰਦੇ ਜਦੋਂ ਕੋਈ ਜੀਵ ਗੁਰੂ ਦੇ ਸਨਮੁਖ ਹੁੰਦਾ, ਫਿਰ ਉਹਨੂੰ ਕਹਿੰਦੇ ਇਸ ਚੀਜ਼ ਦਾ ਅਹਿਸਾਸ ਹੁੰਦਾ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਜੀਵਦਿਆਂ ਲਾਹਾ ਮਿਲੈ ਗੁਰ ਕਾਰ ਕਮਾਵੈ, ਪੂਰਬ ਹੋਵੈ ਲਿਖਿਆ ਤਾਂ ਸਤਿਗੁਰ ਪਾਵੈ। ਜਿਸ ਜੀਵ ਦੇ ਕਹਿੰਦੇ ਪੂਰਬਲੇ ਸੰਸਕਾਰ ਨੇ, ਫਿਰ ਉਸ ਜੀਵ ਨੂੰ ਸਤਿਗੁਰ ਦੀ ਸ਼ਰਨ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੁੰਦਾ। ਫਿਰ ਕਹਿੰਦੇ ਉਹ ਸਤਿਗੁਰ ਦੀ ਦੱਸੀ ਹੋਈ ਕਾਰ ਸੇਵਾ ਭਗਤੀ ਕਰਦਾ ਪਰਮੇਸ਼ਰ ਦੀ। ਇਸ ਤਰ੍ਹਾਂ ਫਿਰ ਜੀਵਨ ਦਾ ਲਾਹਾ ਖੱਟਦਾ। ਜੀਵਨ ਦਾ ਲਾਹਾ ਤਾਂ ਸੰਗਤ ਜੀ ਉਹਨੇ ਹੀ ਖੱਟਿਆ ਜਿਹਨੇ ਉਹਦੇ ਨਾਮ ਦਾ ਵਣਜ ਵਪਾਰ ਕਰ ਲਿਆ। ਬਸ ਇੱਕੋ ਹੀ ਲਾਹਾ ਖੱਟਣ ਵਾਲੀ ਚੀਜ਼ ਆ ਇਸ ਜੀਵਨ ਦੇ ਵਿੱਚ। Waheguru Ji, Waheguru Ji. ਮਨਮੁਖ ਤੋਟਾ ਨਿਤ ਹੈ ਪਰਮੈ ਪਰਮਾਏ, ਮਨਮੁਖ ਅੰਧ ਨ ਚੇਤਈ ਕਿਉ ਦਰਸ਼ਨ ਪਾਏ। ਕਹਿੰਦੇ ਜਿਹੜੇ ਜੀਵ ਆਪਣੇ ਮਨ ਦੇ ਪਿੱਛੇ ਤੁਰਦੇ ਨੇ, ਉਹਨਾਂ ਦੇ ਕਹਿੰਦੇ ਆਤਮਿਕ ਜੀਵਨ ਦੇ ਵਿੱਚ ਘਾਟਾ ਹੀ ਘਾਟਾ, ਬੜੀ ਭਟਕਣਾ ਵਿੱਚ ਰਹਿੰਦੇ ਨੇ। ਕਹਿੰਦੇ ਜਦੋਂ ਕਹਿੰਦੇ ਉਸ ਪਰਮੇਸ਼ਰ ਨੂੰ ਆਪਣੇ ਚਿੱਤ ਵਿੱਚ ਵਸਾਉਂਦੇ ਹੀ ਨਹੀਂ ਗੇ, ਫਿਰ ਕਿਵੇਂ ਉਹਦਾ ਦਰਸ਼ਨ ਕਰ ਸਕਦੇ ਨੇ। ਤਾਂ ਜਗ ਆਇਆ ਜਾਣੀਐ ਸਾਚੈ ਲਿਵ ਲਾਏ, ਗੁਰ ਭੇਟੇ ਪਾਰਸ ਪਏ ਜੋਤੀ ਜੋਤ ਮਿਲਾਏ। ਜਿਸ ਜੀਵ ਨੇ ਕਹਿੰਦੇ ਉਸ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਪ੍ਰੀਤ ਲਾ ਲਈ, ਉਹਦਾ ਹੀ ਇਸ ਜੱਗ ਤੇ ਆਉਣਾ ਸਫਲ ਸਮਝੋ। ਕਹਿੰਦੇ ਜਿਸ ਨੇ ਕਹਿੰਦੇ ਗੁਰੂ ਦੇ ਨਾਲ ਭੇਟਾ ਜਿਹਦੀ ਹੋ ਗਈ, ਜੋ ਗੁਰੂ ਦੀ ਸ਼ਰਨ ਆ ਗਿਆ, ਉਹ ਤੇ ਪਾਰਸ ਨੂੰ ਕਹਿੰਦੇ ਛੂਹ ਕੇ ਪਾਰਸ ਬਣ ਗਿਆ। ਉਹਨੇ ਕਈ ਵਾਰ ਕਹਿੰਦੇ ਆ ਉਹਦੀ ਜਿਹੜੀ ਜੋਤੀ ਆ ਉਹ ਪਰਮੇਸ਼ਰ ਦੀ ਜੋਤ ਵਿੱਚ ਮਿਲ ਜਾਂਦੀ ਆ, ਲਿਵਲੀਨਤਾ ਹੋ ਜਾਂਦੀ ਆ, ਅਭੇਦਤਾ ਹੋ ਜਾਂਦੀ ਆ ਪਰਮੇਸ਼ਰ 'ਚ। ਅਹਨਸ ਰਹੇ ਨਿਰਾਲਮੋ ਕਾਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰ ਚਰਣੀ।
ਕਹਿੰਦੇ ਉਹ ਜੀਵ ਦਿਨ ਰਾਤ ਕਹਿੰਦੇ ਉਹ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਨੇ ਤੇ ਇਸ ਸੰਸਾਰ ਤੋਂ ਨਿਰਲੇਪ ਰਹਿੰਦੇ ਨੇ। ਜਿਹੜੀ ਵੀ ਕਹਿੰਦੇ ਨੇ ਨਾ ਕਿ ਵਿੱਚੇ ਮਾਇਆ ਪਾਇਆ, ਗੁਰੂ ਅਮਰਦਾਸ ਜੀ ਆਨੰਦ ਸਾਹਿਬ ਦੇ ਪਾਠ 'ਚ ਕਹਿੰਦੇ ਨੇ ਨਾ ਵਿੱਚੇ ਮਾਇਆ ਪਾਇਆ, ਉਹ ਗੱਲ ਕਰਦੇ ਨੇ ਵੀ ਸੰਸਾਰ 'ਚ ਰਹਿੰਦੇ ਨੇ ਪਰ ਉਹਦਾ ਨਾਮ ਜਪਦੇ ਨੇ ਦਿਨ ਰਾਤ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਨਾਮ ਦੀ ਕਮਾਈ ਕਰਦੇ ਨੇ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਨੇ ਪ੍ਰੇਮ ਰੰਗ ਦੇ ਵਿੱਚ, ਫਿਰ ਕਹਿੰਦੇ ਉਹ ਬੜੇ ਸੰਤੋਖ ਵਾਲੇ ਹੁੰਦੇ ਨੇ, ਉਹਨਾਂ ਦਾ ਜੀਵਨ ਸੰਤੋਖ ਵਾਲਾ ਹੁੰਦਾ, ਉਹਨਾਂ ਨੂੰ ਤ੍ਰਿਪਤੀ ਹੋ ਜਾਂਦੀ ਹੈ ਮਾਇਆ ਵੱਲੋਂ, ਪਦਾਰਥਾਂ ਵੱਲੋਂ, ਉਹ ਹਮੇਸ਼ਾ ਅਘਾਏ ਰਹਿੰਦੇ ਨੇ, ਤ੍ਰਿਪਤ ਰਹਿੰਦੇ ਨੇ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾਕੇ ਅੰਤ ਨ ਜਾਣਾ। ਮੈਂ ਨਿਧਰਿਆ ਧਰ ਏਕ ਤੂੰ ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ। ਆਪ ਗਿਆ ਸੋਝੀ ਪਈ ਗੁਰ ਸਬਦੀ ਮੇਲਾ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਕੀ ਕਹਿੰਦੇ ਪਰਮੇਸ਼ਰ ਦੇ ਬਾਰੇ ਆਪਾਂ ਦੱਸ ਸਕਦੇ ਹਾਂ, ਉਸ ਪਰਮੇਸ਼ਰ ਦਾ ਕਹਿੰਦੇ ਅਸੀਂ ਅੰਤ ਨਹੀਂ ਪਾ ਸਕਦੇ, ਫਿਰ ਕੀ ਕਹਿੰਦੇ ਉਹਦੇ ਬਾਰੇ ਦੱਸ ਸਕਾਂਗੇ? ਅਸੀਂ ਉਸ ਅਕੱਥ ਦੀ ਕਥਾ ਨਹੀਂ ਕਰ ਸਕਦੇ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਕਹਿੰਦੇ ਕਿਸੇ ਦਾ ਆਸਰਾ ਨਹੀਂ ਗਾ, ਮੈਨੂੰ ਸਿਰਫ ਤੇਰਾ ਹੀ ਇੱਕ ਆਸਰਾ, ਤੇਰਾ ਹੀ ਮੈਨੂੰ ਕਹਿੰਦੇ ਤਾਣ ਹੈ, ਤੂੰ ਹੀ ਮੇਰਾ ਰਾਖਾ ਹੈ, ਤੂੰ ਹੀ ਮੈਨੂੰ ਸਭ ਕੁਛ ਦੇਣ ਵਾਲਾ ਹੈ। ਨਾਨਕ ਜੀ ਕਹਿੰਦੇ ਅਰਦਾਸ ਹੈ ਹੇ ਪ੍ਰੀਤਮ, ਤੇਰਾ ਨਾਮ ਮਿਲ ਜਵੇ ਜੋ ਸਭ ਸੁੱਖ ਦੇਣ ਵਾਲਾ ਹੈ। ਕਹਿੰਦੇ ਜਿਸ ਜੀਵ ਦੇ ਅੰਦਰੋਂ ਆਪਾ ਭਾਵ ਮਰ ਗਿਆ, ਫਿਰ ਉਹਨੂੰ ਕਹਿੰਦੇ ਜੀਵਨ ਦੀ ਅਸਲੀਅਤ ਸਮਝ ਲੱਗਦੀ ਆ, ਫਿਰ ਗੁਰੂ ਦੇ ਸ਼ਬਦ ਵਿੱਚ ਜੁੜਿਆ ਪਰਮੇਸ਼ਰ ਨਾਲ ਮੇਲ ਹੁੰਦਾ। ਹਉਮੈ ਗਰਵ ਗਵਾਈਐ ਪਾਈਐ ਵਿਚਾਰ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਕਹਿੰਦੇ ਜਦੋਂ ਜੀਵ ਦੇ ਅੰਦਰੋਂ ਹਉਮੈ ਖਤਮ ਹੁੰਦੀ ਆ, ਫਿਰ ਉਹਨੂੰ ਗੁਰੂ ਦੀ ਵਿਚਾਰ ਸਮਝ 'ਚ ਪੈਂਦੀ ਆ। ਜਦੋਂ ਕਹਿੰਦੇ ਪਰਮੇਸ਼ਰ ਦੇ ਨਾਮ ਦੇ ਨਾਲ ਜੀਵ ਦੇ ਮਨ ਨੂੰ ਆਸਰਾ ਮਿਲਦਾ, ਫਿਰ ਕਹਿੰਦੇ ਉਹਦਾ ਮਨ ਪਰਮੇਸ਼ਰ ਦੇ ਵਿੱਚ ਪਤੀਜ ਜਾਂਦਾ।
ਅਹਨਸ ਨਾਮ ਸੰਤੋਖੀਆ ਸੇਵਾ ਸਚ ਸਾਈ, ਤਾ ਕੋ ਬਿਗਨ ਨ ਲਾਗਈ ਚਾਲੈ ਹੁਕਮ ਰਜਾਈ। ਜੋ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ ਦਿਨ ਰਾਤ, ਉਹ ਸੰਤੋਖ ਵਿੱਚ ਆ ਜਾਂਦੇ ਨੇ, ਉਹ ਤ੍ਰਿਪਤ ਹੋ ਜਾਂਦੇ ਨੇ। ਕਹਿੰਦੇ ਇਹੀ ਕਹਿੰਦੇ ਉਹਦਾ ਨਾਮ ਜਪਣਾ, ਇਹੀ ਪਰਮੇਸ਼ਰ ਦੀ ਸੇਵਾ ਭਗਤੀ ਆ। ਜੋ ਕਹਿੰਦੇ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦੇ ਨੇ, ਉਹਨਾਂ ਨੂੰ ਕੋਈ ਰੁਕਾਵਟ ਨਹੀਂ ਪੈਂਦੀ, ਉਹਨਾਂ ਨੂੰ ਕੋਈ ਵਿਕਾਰਾਂ ਦੇ ਬੰਧਨ ਨਹੀਂ ਪੈਂਦੇ ਹੈਗੇ, ਦੁੱਖ ਨਹੀਂ ਸਤਾਉਂਦੇ ਉਹਨਾਂ ਨੂੰ। ਹੁਕਮ ਰਜਾਈ ਜੋ ਚੱਲੈ ਸੋ ਪਵੈ ਖਜ਼ਾਨੈ, ਖੋਟੇ ਠਵਰ ਨ ਪਾਇਨੀ ਰਲੈ ਜੂਠਾਨੈ। ਕਹਿੰਦੇ ਜੋ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦੇ ਨੇ, ਉਹ ਕਹਿੰਦੇ ਸੱਚੇ ਪਰਖੇ ਜਾਂਦੇ ਨੇ। ਪਰ ਜਿਹੜੇ ਕਹਿੰਦੇ ਮਨਮੁਖ ਨੇ, ਉਹ ਹਮੇਸ਼ਾ ਉਹਨਾਂ 'ਚ ਖੋਟ ਰਹਿੰਦੀ ਆ, ਫਿਰ ਉਹ ਖੋਟਿਆਂ ਵਿੱਚ ਹੀ ਰਲਾਏ ਜਾਂਦੇ ਨੇ। Waheguru Ji, Waheguru Ji. ਨਿਤ ਨਿਤ ਖਰਾ ਸਮਾਲੀਐ ਸੱਚ ਸੌਦਾ ਪਾਈਐ, ਖੋਟੇ ਨਦਰ ਨ ਆਵਨੀ ਲੈ ਅਗਨ ਜਲਾਈਐ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਹਰ ਰੋਜ਼ ਜਪੋ, ਸਦਾ ਹੀ ਜਪੋ। ਇਸ ਤਰ੍ਹਾਂ ਕਹਿੰਦੇ ਸੱਚੇ ਦਾ ਵਣਜ ਕਰਦੇ ਜਾਓ। ਜਿਹੜੇ ਖੋਟੇ ਨੇ ਨਾ ਕਹਿੰਦੇ ਫਿਰ ਉਹਨਾਂ ਦੀ ਖੋਟ ਕੱਢਣ ਦੇ ਲਈ ਉਹਨਾਂ ਨੂੰ ਅਗਨ ਦੇ ਵਿੱਚ ਸਾੜਨਾ ਪੈਂਦਾ ਤਾਂ ਕਿ ਖੋਟ ਨਿਕਲ ਜਾਏ। ਜਿਨੀ ਆਤਮ ਚੀਨਿਆ ਪਰਮਾਤਮ ਸੋਈ, ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ। ਕਹਿੰਦੇ ਪਰਮੇਸ਼ਰ ਇੱਕ ਹੈ ਜੋ ਅੰਮ੍ਰਿਤ ਰੂਪੀ ਫਲ ਜਿਹਨੂੰ ਲੱਗਦੇ ਨੇ। ਪਰਮੇਸ਼ਰ ਕਹਿੰਦੇ ਅੰਮ੍ਰਿਤ ਦਾ ਬਿਰਖ ਆ ਤੇ ਇਹਦੇ ਜਿਹੜੇ ਫਲ ਨੇ ਉਹ ਵੀ ਅੰਮ੍ਰਿਤ ਨੇ। ਫਿਰ ਜਿਸ ਨੇ ਕਹਿੰਦੇ ਪਰਮੇਸ਼ਰ ਦਾ ਫਲ ਆਤਮ, ਆਤਮਾ, ਜੀਵ ਆਤਮਾ ਨੂੰ ਅੰਦਰੋਂ ਪਰਖਿਆ, ਕਿਉਂਕਿ ਉਹ ਵੀ ਫਿਰ ਪਰਮੇਸ਼ਰ ਦਾ ਹੀ ਫਲ ਹੋਇਆ ਨਾ ਇੱਕ ਹਿੱਸਾ। ਫਿਰ ਕਹਿੰਦੇ ਉਹ ਪਰਮਾਤਮਾ ਦਾ ਸਰੂਪ ਹੋ ਜਾਂਦਾ ਜਿਹਨੇ ਆਪਣੇ ਆਤਮੇ ਨੂੰ ਚੀਨ ਲਿਆ। ਅੰਮ੍ਰਿਤ ਫਲ ਜਿਨੀ ਚਾਖਿਆ ਸੱਚ ਰਹੇ ਅਘਾਈ, ਤਿੰਨਾ ਭਰਮ ਨ ਭੇਦ ਹੈ ਹਰ ਰਸਨ ਰਸਾਈ। ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਫਲ ਦਾ ਰਸ ਚੱਖ ਲਿਆ, ਉਹ ਹਮੇਸ਼ਾ ਤ੍ਰਿਪਤ ਰਹਿੰਦੇ ਨੇ। ਉਹਨਾਂ ਨੂੰ ਮਾਇਆ ਦੀ ਕੋਈ ਭੁੱਖ ਨਹੀਂ ਰਹਿੰਦੀ ਹੈਗੀ, ਕੋਈ ਤ੍ਰਿਸ਼ਨਾ ਨਹੀਂ ਰਹਿੰਦੀ ਹੈਗੀ, ਉਹਨਾਂ ਨੂੰ ਕੋਈ ਆਸਾ ਤ੍ਰਿਸ਼ਨਾ ਸਭ ਮਰ ਜਾਂਦੀਆਂ ਨੇ ਉਹਨਾਂ ਦੀਆਂ। ਉਹਨਾਂ ਨੂੰ ਕੋਈ ਭਰਮ ਭੇਦ ਨਹੀਂ ਰਹਿੰਦਾ, ਸਭ ਉਹਨਾਂ ਨੂੰ ਅਸਲੀਅਤ ਸਾਹਮਣੇ ਆ ਜਾਂਦੀ ਹੈ। ਉਹਨਾਂ ਦੀ ਰਸਨਾ ਹਰ ਵਕਤ ਪਰਮਾਤਮਾ ਦੇ ਪ੍ਰੇਮ ਰੰਗ 'ਚ ਰੰਗੀ ਪਰਮੇਸ਼ਰ ਦਾ ਨਾਮ ਜਪਦੀ ਰਹਿੰਦੀ ਹੈ।
ਹੁਕਮ ਸੰਜੋਗੀ ਆਇਆ ਚੱਲ ਸਦਾ ਰਜਾਈ, ਔਗਣਿਆਰੇ ਕੋ ਗੁਣ ਨਾਨਕੈ ਸੱਚ ਮਿਲੈ ਵਡਾਈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਆਪਣੇ ਆਪ ਨੂੰ, ਸਾਡੇ ਕਹਿ ਰਹੇ ਜੀਵਾਂ ਵੱਲੋਂ ਨੇ, ਪਰ ਆਪਣੇ ਤੇ ਢੁਕਾ ਕੇ ਗੱਲ ਕਹਿੰਦੇ ਨੇ। ਕਹਿੰਦੇ ਮੈਨੂੰ ਗੁਣਹੀਣ ਨੂੰ ਹੇ ਪਰਮਾਤਮਾ ਜੀ ਤੇਰੇ ਗੁਣਾਂ ਦੀ ਵਡਿਆਈ ਮਿਲੇ। ਕਹਿੰਦੇ ਹੇ ਜੀਵ, ਤੂੰ ਆਪਣੇ ਪੂਰਬਲੇ ਸੰਜੋਗਾਂ ਕਰਕੇ ਪਰਮਾਤਮਾ ਨੇ ਤੈਨੂੰ ਇਸ ਮਨੁੱਖਾ ਜਨਮ 'ਚ ਭੇਜਿਆ। ਕਹਿੰਦੇ ਹੁਣ ਪਰਮੇਸ਼ਰ ਦੀ ਰਜ਼ਾ ਦੇ ਅਨੁਸਾਰ ਚੱਲ, ਉਹਦਾ ਨਾਮ ਜਪ। ਆਸਾ ਮਹੱਲਾ ਪਹਿਲਾ। ਮਨ ਰਾਤੋ ਹਰ ਨਾਏ ਸੱਚ ਵਖਾਣਿਆ, ਲੋਕਾਂ ਦਾ ਕਿਆ ਜਾਏ ਜਾ ਤੁਧ ਪਾਣਿਆ। ਜੋ ਲਗ ਜੀਉ ਪ੍ਰਾਣ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦਾ ਮਨ ਉਸ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗਿਆ ਜਾਂਦਾ, ਉਹ ਹਰ ਵਕਤ ਉਹਦਾ ਨਾਮ ਉਚਾਰਦੇ ਨੇ। ਕਹਿੰਦੇ ਜੇ ਕੋਈ ਪਰਮੇਸ਼ਰ ਨੂੰ ਚੰਗਾ ਲੱਗ ਜਾਏ, ਇਹਦੇ ਦੇ ਵਿੱਚ ਕਹਿੰਦੇ ਕਿਸੇ ਦੂਜੇ ਲੋਕਾਂ ਦਾ ਤਾਂ ਕੁਛ ਨਹੀਂ ਜਾਂਦਾ ਨਾ, ਇਹ ਤੇ ਜਿਹੜਾ ਜੀਵ ਪਰਮੇਸ਼ਰ ਨੂੰ ਚੰਗਾ ਲੱਗ ਗਿਆ ਉਹਦੇ ਚੰਗੇ ਭਾਗ। ਜਦ ਤੱਕ ਕਹਿੰਦੇ ਸਾਡੇ ਸਰੀਰ ਵਿੱਚ ਜਿੰਦ ਹੈ ਉਸ ਪਰਮੇਸ਼ਰ ਦੀ ਦਿੱਤੀ ਹੋਈ, ਹਮੇਸ਼ਾ ਉਹਦਾ ਨਾਮ ਧਿਆਈਏ, ਜਿਹਨੇ ਦਿੱਤੀ ਆ ਉਹਦਾ ਧੰਨਵਾਦ ਕਰੀਏ। ਕਹਿੰਦੇ ਪਰਮੇਸ਼ਰ ਦੇ ਗੁਣ ਗਾ ਕੇ ਇਸ ਜੀਵਨ ਦਾ ਲਾਹਾ ਲਈਏ ਤੇ ਆਨੰਦ ਵਿੱਚ ਰਹੀਏ। ਸੱਚੀ ਤੇਰੀ ਕਾਰ ਦੇਹ ਦਿਆਲ ਤੂੰ, ਹਉ ਜੀਵਾਂ ਤੁਧ ਸਲਾਹ ਮੈਂ ਟੇਕ ਆਧਾਰ ਤੂੰ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੀ ਸੇਵਾ ਭਗਤੀ ਤੇਰੀ ਦਾਤ ਹੈ, ਤੂੰ ਹੀ ਮੈਨੂੰ ਦੇ। ਕਹਿੰਦੇ ਤਾਂ ਕਿ ਕਹਿੰਦੇ ਮੈਂ ਤੇਰੀ ਸਿਫਤ ਸਲਾਹ ਕਰਕੇ ਆਤਮਿਕ ਜੀਵਨ ਮੇਰਾ ਬਣਿਆ ਰਹੇ, ਮੈਨੂੰ ਤੇਰਾ ਆਸਰਾ ਮਿਲਿਆ ਰਹੇ। ਦਰ ਸੇਵਕ ਦਰਵਾਨ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗਵਾਵਹੀ। ਕਹਿੰਦੇ ਪਰਮੇਸ਼ਰ ਜੀ, ਜਿਹੜਾ ਤੇਰਾ ਸੇਵਕ ਤੇਰਾ ਭਗਤ ਆ, ਤੇਰੇ ਦਰ ਤੇ ਆਉਂਦਾ, ਉਹਦੀ ਸਾਰੇ ਦਰਦ ਤੂੰ ਜਾਣਦਾ। ਜਦੋਂ ਕਹਿੰਦੇ ਤੇਰੇ ਭਗਤ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਇਹ ਦੇਖ ਕੇ ਦੁਨੀਆ ਹੈਰਾਨ ਹੋ ਜਾਂਦੀ ਆ। ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਨ ਸ਼ਬਦ ਪਛਾਣਸੀ।
ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪਰਵਾਣ ਸ਼ਬਦ ਪਛਾਣਸੀ। ਜਿਹੜਾ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੁੰਦਾ, ਕਹਿੰਦੇ ਉਹਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਪਰਮੇਸ਼ਰ ਦਾ ਨਾਮ ਲੈਣ ਵਾਲੇ ਜੀਵ ਉਹਦੀ ਦਰਗਾਹ ਦੇ ਵਿੱਚ ਕਬੂਲ ਹੁੰਦੇ ਨੇ। ਕਹਿੰਦੇ ਵੇਲਾ ਤਾਂ ਜੀਵ ਦੇ ਜੀਵਨ ਦਾ ਉਹੀ ਕਹਿੰਦੇ ਪ੍ਰਵਾਨ ਹੈ, ਅਸਲ 'ਚ ਚੰਗਾ ਵਕਤ ਉਹੀ ਹੈ ਜਦੋਂ ਉਹ ਗੁਰੂ ਦੇ ਸ਼ਬਦ ਰਾਹੀਂ ਪਰਮਾਤਮਾ ਨਾਲ ਜਾਣ ਪਹਿਚਾਣ ਪਾ ਲੈਂਦਾ। ਸਤ ਸੰਤੋਖ ਕਰ ਭਾਉ ਤੋਸਾ ਹਰ ਨਾਮ ਸੇ, ਮਨੋ ਛੋੜ ਵਿਕਾਰ ਸੁੱਚਾ ਸੱਚ ਦੇ। ਕਹਿੰਦੇ ਜਦੋਂ ਜੀਵ ਨੂੰ ਪਰਮਾਤਮਾ ਦੇ ਨਾਮ ਰੂਪੀ ਖਜ਼ਾਨਾ ਮਿਲਦਾ, ਫਿਰ ਉਹ 'ਚ ਕਹਿੰਦੇ ਸਤ ਸੰਤੋਖ ਭਾਉ ਕਹਿੰਦੇ ਪਰਮਾਤਮਾ ਲਈ ਆ ਜਾਂਦਾ, ਤੇ ਉਹ ਫਿਰ ਪਰਮਾਤਮਾ ਦਾ ਨਾਮ ਸਤ ਸੰਤੋਖ ਤੇ ਭਾਉ ਕਰਕੇ ਧਿਆਉਂਦੇ ਨੇ। ਉਹਨਾਂ ਦੇ ਮਨ ਦੇ ਵਿੱਚੋਂ ਸਾਰੇ ਵਿਕਾਰ ਖਤਮ ਹੋ ਜਾਂਦੇ ਨੇ, ਕਿਉਂਕਿ ਜਦੋਂ ਸੱਚਾ ਪਰਮਾਤਮਾ ਉਹਨਾਂ ਨੂੰ ਆਪਣੇ ਨਾਮ ਦੀ ਦਾਤ ਦੇ ਦਿੰਦਾ। ਸੱਚੇ ਸੱਚਾ ਨੇਹੁ ਸੱਚੈ ਲਾਇਆ, ਆਪੇ ਕਰੇ ਨਿਆਉ ਜੋ ਤਿਸ ਪਾਇਆ। ਕਹਿੰਦੇ ਪਰਮੇਸ਼ਰ ਆਪਣੇ ਪ੍ਰੇਮ ਦੀ ਦਾਤ ਆਪਣੀ ਰਜ਼ਾ ਵਿੱਚ ਕਿਸੇ ਜੀਵ ਨੂੰ ਦਿੰਦਾ। ਕਹਿੰਦੇ ਇਹ ਨਿਆਂ ਜੀ ਪਰਮੇਸ਼ਰ ਆਪ ਕਰਦਾ ਕਿ ਕਿਸ ਜੀਵ ਨੂੰ ਇਹ ਦਾਤ ਮਿਲਦੀ ਹੈ, ਕਿਸ ਨੂੰ ਨਹੀਂ ਮਿਲਦੀ, ਕਿਉਂਕਿ ਉਹ ਜੀਵ ਦੇ ਆਪਣੇ ਪੂਰਬਲੇ ਸੰਸਕਾਰ ਨੇ ਨਾ, ਜਿਸ ਤਰ੍ਹਾਂ ਦੇ ਉਹਨੇ ਕਰਮ ਕਮਾਏ ਨੇ ਜਾਂ ਹੁਣ ਕਰਮ ਕਮਾਉਂਦਾ। ਸੱਚੈ ਸੱਚੀ ਦਾਤ ਦੇਹ ਦਿਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਕਹਿੰਦੇ ਇਹ ਸੱਚੇ ਦੀ ਦਾਤ ਹੈ। ਕਹਿੰਦੇ ਹੇ ਦਿਆਲੂ ਪਰਮੇਸ਼ਰ ਜੀ, ਸਾਨੂੰ ਆਪਣੇ ਨਾਮ ਦੀ ਦਾਤ ਦਿਓ। ਕਹਿੰਦੇ ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਕਹਿੰਦੇ ਉਹ ਪਰਮੇਸ਼ਰ ਜੋ ਸਾਨੂੰ ਅਮੋਲਕ ਨਾਮ ਦੀ ਦਾਤ ਦਿੰਦਾ, ਉਹਦੀ ਦਿਨ ਰਾਤ ਸੇਵਾ ਭਗਤੀ ਕਰੀਏ। ਤੂੰ ਉੱਤਮ ਹਉ ਨੀਚ ਸੇਵਕ ਕਾਂਢੀਆ, ਨਾਨਕ ਨਦਰ ਕਰੇ ਮਿਲੈ ਸਚ ਵਾਂਢੀਆ।
ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਸਭ ਤੋਂ ਉੱਚੇ ਉੱਤਮ ਹੋ। ਕਹਿੰਦੇ ਅਸੀਂ ਤੁਹਾਡੇ ਕਹਿੰਦੇ ਨੀਵੇਂ ਜਿਹੇ ਨਿਮਾਣੇ ਜਿਹੇ ਸੇਵਕ ਕਹਾਉਂਦੇ ਹਾਂ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਅਸੀਂ ਤੁਹਾਡੇ ਨਿਮਾਣੇ ਜਿਹੇ ਸੇਵਕ ਹਾਂ, ਵਿਛੜੇ ਹੋਏ ਹਾਂ ਤੁਹਾਡੇ ਨਾਲੋਂ, ਤੁਸੀਂ ਸਾਡੇ 'ਤੇ ਮਿਹਰ ਦੀ ਨਜ਼ਰ ਕਰੋ ਅਤੇ ਸਾਨੂੰ ਆਪਣੇ ਨਾਮ ਦੀ ਦਾਤ ਦੇ ਦਿਓ, ਤਾਂ ਕਿ ਅਸੀਂ ਇਸ ਸੰਸਾਰ ਦੇ ਭਵਜਲ ਨੂੰ ਤਰ ਜਾਈਏ ਤੁਹਾਡੇ ਨਾਮ ਦੇ ਵਿੱਚ ਲੱਗ ਕੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮੁਆਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।